ਹਾਂਜੀ, ਪੂਰਬ ਪਕਸ਼ੀ ਕੀ ਕਹਿੰਦਾ? ਮਿਥਿਆ ਬੰਧ ਕੀ ਸਮਗਰੀ ਨਹੀਂ। ਮਿਥਿਆ ਬੰਧ ਮਾਨੇ ਮਿਥਿਆ ਝੂਠੇ ਬੰਧਨ ਹੀ ਨਹੀਂ, ਸਮਗਰੀ ਹੈ ਨਹੀਂ, ਤਾਂ ਫੇਰ ਉਹਦੀ ਨਿਵਰਤੀ ਬਣਦੀ ਨਹੀਂ ਹੈ। ਹਾਂ, ਕਿਉਂ? ਦੋਹਰਾ, ਬੰਧ ਨਿਵਰਤੀ ਗਿਆਨ ਤੇ ਬਣੇ ਨਾ ਬਿਨ ਅਧਿਆਸ। ਹੁਣ ਜਿਹੜਾ ਬੰਧ ਹੈ ਉਹ ਅਧਿਆਸ ਤੋਂ ਬਿਨਾਂ ਨਹੀਂ ਬਣਦਾ। ਯਾਨੀ ਜੇ ਰੱਸੀ ਨਾ ਹੁੰਦੀ ਫਰਸ਼ ਤੇ, ਤੇ ਸੱਪ ਦਾ ਉਹ ਅਧਿਆਸ ਨਹੀਂ ਸੀ ਉੱਤੇ ਬਣਨਾ। ਰੱਸੀ ਰੂਪੀ ਅਧਿਆਸ ਦੇ ਨਾਲ ਸੱਪ ਦੇ ਉੱਤੇ ਝੂਠਾ ਜਿਹੜਾ ਉਹ ਜਿਹੜਾ ਬਣ ਗਿਆ, ਮਿਥਿਆ ਬੰਧ ਬਣ ਗਿਆ। ਸਿੱਪੀ ਜਿਹੜੀ ਹੈ ਪਾਣੀ 'ਚ ਪਈ ਹੈ, ਉਹਦੇ 'ਚ ਚਾਂਦੀ ਦਾ ਆਭਾਸ ਪੈਦਾ ਹੋ ਗਿਆ, ਤੇ ਚਾਂਦੀ ਦੇ ਅਧਿਆਸ ਤੋਂ ਬਿਨਾਂ ਉਹ ਸਿੱਪੀ ਵਿੱਚ ਚਾਂਦੀ ਨਜ਼ਰ ਨਹੀਂ ਆਉਂਦੀ। ਤੇ ਸਿੱਪੀ ਦਾ ਅਧਿਆਸ ਜਿਹੜਾ ਨੇ ਚਾਂਦੀ ਦਾ ਅਧਿਆਸ ਸਿੱਪੀ ਹੈ, ਸੱਪ ਦਾ ਅਧਿਆਸ ਇੱਥੇ ਰੱਸੀ ਹੈ। ਉਹ ਕਹਿੰਦਾ ਜਦੋਂ ਰੱਸੀ ਨਾ ਹੋਵੇ ਤਾਂ ਸੱਪ ਜਿਹੜਾ ਝੂਠਾ ਜਿਹੜਾ ਮਿਥਿਆ ਬੰਧ ਹੈ ਉਹ ਨਹੀਂ ਬਣਦਾ। ਬਣੇ ਨਾ ਬਿਨ ਅਧਿਆਸ, ਯਾਨੀ ਅਧਿਆਸ ਦੀ ਸਮੱਗਰੀ ਤੋਂ ਬਿਨਾਂ ਬੰਧ ਨਹੀਂ ਬਣਦਾ। ਤੇ ਜੇ ਬੰਧ ਹੈ ਨਹੀਂ ਤਾਂ ਉਹਦੀ ਨਿਵਰਤੀ ਦੀ ਲੋੜ ਨਹੀਂ। ਸਮੱਗਰੀ ਤਾਂ ਕੀ ਨਹੀਂ, ਜੇ ਉਹਦੀ ਸਮੱਗਰੀ ਹੈ ਨਹੀਂ, ਹੈ ਜੀ, ਤਾਂ ਫਿਰ ਤਜੋ ਗਿਆਨ ਕੀ ਆਸ, ਗਿਆਨ ਕੀ। ਉਹ ਸੁਖਮਨੀ ਸਾਹਿਬ ਚ ਆਉਂਦਾ ਨਾ ਬੰਧਨ, ਉੱਥੇ ਬੰਧ ਨਾ ਲਿਖਿਆ ਵੀ ਜੇ ਬੰਧ ਹੈ ਨਹੀਂ ਤਾਂ ਫਿਰ ਤਾਂ ਪਾਠ ਪੂਜਾ ਕਰਮ ਕਰਨ ਦੀ ਲੋੜ ਹੀ ਨਹੀਂ। ਬੰਧਨ ਦੀ ਨਿਵਰਤੀ ਵਾਸਤੇ ਹੀ ਭਜਨ ਕਰਨ ਦੀ ਲੋੜ ਹੈ, ਜਗ ਤਪ ਪੂਜਾ ਕਰਨ ਦੀ ਲੋੜ ਹੈ। ਤੇ ਜੇ ਉਹ ਹੈ ਨਹੀਂ ਤਾਂ ਫਿਰ ਸਮਝੋ ਭਈ ਉਹ ਕੁਛ ਵੀ ਨਹੀਂ ਹੈਗਾ। ਅੱਛਾ, ਹੰਕਾਰ ਸੇ ਆਦ ਲੈ ਕੇ ਜੋ ਅਨਾਤਮ ਵਸਤੂ ਹੈ, ਸਰੀਰ ਵੀ ਅਨਾਤਮ ਵਸਤੂ ਹੈ, ਕਿਉਂਕਿ ਸਰੀਰ ਵੀ ਜਿਹੜਾ ਆ ਇਹ ਆਤਮ ਵਸਤੂ ਹੈ, ਅਨਾਤਮ ਬੰਧਨ ਹੈ। ਯਾਨੀ ਐਉਂ ਕਹਿ ਲਈਏ ਭਈ ਸਰੀਰ ਵੀ ਇੱਕ ਬੰਧਨ ਰੂਪ ਹੈ। ਇਸ ਬੰਧਨ ਰੂਪ ਵਿੱਚ ਸਰੀਰ ਦੇ ਹੁੰਦਿਆਂ ਇਸ ਗਿਆਨ ਹੋਣਾ ਔਖਾ ਹੈ। ਸੋ ਬੰਧ ਕਹੀਏ ਹੈ, ਜਿਤਨੇ ਅਨਾਤਮ ਵਸਤੂ ਆਇਆ ਉਹ ਬੰਧ ਹੈ। ਤੇ ਅਨਾਤਮ ਵਸਤੂ ਜਿਹੜਾ ਬੰਧ ਉਹ ਅਧਿਆਸ ਰੂਪ ਤੋਂ ਹੋਵੇ ਹੈ ਤੇ ਗਿਆਨ ਸੇ ਨਿਵਰਤ ਹੋਵੇ। ਜੇ ਅਧਿਆਸ ਰੂਪ ਨਹੀਂ ਹੈ ਤਾਂ ਫਿਰ।
ਬੰਧ ਵੀ ਨਹੀਂ ਤਾਂ ਫਿਰ ਨਿਵਰਤੀ ਵੀ ਨਹੀਂ ਬਣਦੀ। ਕਹੇ ਗਿਆਨ ਕਾ ਜੈ ਸੁਭਾਵ ਹੈ, ਜੋ ਵਸਤੂ ਕਾ ਗਿਆਨ ਹੋਵੇ ਤਾਂ ਕੇ ਵਿਖੇ ਅਧਿਆਸ ਜੋ ਅਗਿਆਨ ਤਿਨ ਕੋ ਦੂਰ ਕਰੇ। ਰੱਸੀ ਪਈ ਸੀ ਤਾਂ ਰੱਸੀ 'ਚ ਅਧਿਆਸ ਜਿਹੜਾ ਸੀ ਨਾ ਸੱਪ ਦਾ ਬਣਿਆ। ਰੱਸੀ ਦਾ ਗਿਆਨ ਹੋ ਗਿਆ, ਅਧਿਆਸ ਖਤਮ ਹੋ ਗਿਆ, ਉੱਥੇ ਸੱਪ ਨਹੀਂ ਸੀਗਾ। ਕਹਿੰਦਾ ਗਿਆਨ ਦਾ ਸੁਭਾਅ ਹੈ, ਕੀ ਸੁਭਾਅ ਹੈ? ਜਾਂ ਵਸਤੂ ਕਾ ਗਿਆਨ ਹੋਵੇ ਤਾਂ ਕੇ ਵਿਖੇ ਅਧਿਆਸ ਅਗਿਆਨ ਤਿਨ ਕੋ ਦੂਰ ਕਰੇ। ਜਿਸ ਤਰ੍ਹਾਂ ਜੇਵਰੀ ਦਾ ਗਿਆਨ ਜੇਵਰੀ ਵਿਖੇ ਸਰਪ ਅਧਿਆਸ ਕੋ ਔਰ ਜੇਵਰੀ ਕੇ ਅਗਿਆਨ ਕੋ ਦੂਰ ਕਰੇ। ਜਿੰਨਾ ਚਿਰ ਰੱਸੀ ਦਾ ਅਗਿਆਨ ਰਿਹਾ, ਉਨਾ ਚਿਰ ਸਾਨੂੰ ਸੱਪ ਦਾ ਅਧਿਆਸ ਹੋ ਰਿਹਾ। ਜਦੋਂ ਰੱਸੀ ਦਾ ਸਾਨੂੰ ਯਥਾਰਥ ਗਿਆਨ ਹੋ ਗਿਆ ਵੀ ਰੱਸੀ ਹੈ, ਫਿਰ ਸਰਪ ਦਾ ਜਿਹੜਾ ਅਧਿਆਸ ਸੀ ਉਹ ਮੁੱਕ ਗਿਆ। ਭ੍ਰਾਂਤੀ ਗਿਆਨ ਕਾ ਵਿਸ਼ਾ ਜੋ ਮਿਥਿਆ ਵਸਤੂ ਹੈ, ਭ੍ਰਾਂਤੀ ਗਿਆਨ ਤਾ ਕਾ ਨਾਮ ਅਧਿਆਸ ਹੈ। ਜਿਹੜੀ ਸੱਪ ਸੀ ਇਹ ਭ੍ਰਾਂਤੀ ਗਿਆਨ ਸੀ ਰੱਸੀ ਵਿੱਚ। ਅਸਲੀ ਰੱਸੀ ਦਾ ਗਿਆਨ ਤਾਂ ਫਿਰ ਉਹਦੇ ਨਾਲ ਭ੍ਰਾਂਤੀ ਗਿਆਨ ਨਸ਼ਟ ਹੋ ਜਾਊਗਾ। ਯਾਨੀ ਯਥਾਰਥ ਗਿਆਨ ਤੋਂ ਬਿਨਾਂ ਭ੍ਰਾਂਤੀ ਗਿਆਨ ਨਹੀਂ ਦੂਰ ਹੁੰਦਾ। ਜਦੋਂ ਭ੍ਰਾਂਤੀ ਗਿਆਨ ਯਥਾਰਥ ਗਿਆਨ ਹੋ ਗਿਆ, ਭ੍ਰਾਂਤੀ ਗਿਆਨ ਦੂਰ ਹੋ ਗਿਆ, ਤੇ ਉੱਥੇ ਨਿਵਰਤੀ ਦੀ ਲੋੜ ਨਹੀਂ ਰਹਿੰਦੀ। ਇਹ ਪੂਰਵ ਪਕਸ਼ੀ ਕਹਿ ਰਿਹਾ। ਜਾਂ ਕੇ ਵਿਖੇ ਜੋ ਵਸਤੂ ਮਿਥਿਆ ਨਹੀਂ, ਉਹ ਵਸਤੂ ਸੱਤ ਹੈ, ਤਾਂ ਕਿ ਗਿਆਨ ਸੇ ਨਿਵਰਤੀ ਹੋਵੇ ਨਹੀਂ। ਹੁਣ ਰੱਸੀ ਜਿਹੜੀ ਸੱਤ ਹੈ, ਰੱਸੀ ਦੀ ਨਿਵਰਤੀ ਨਹੀਂ ਹੈਗੀ, ਸੱਪ ਦੀ ਨਿਵਰਤੀ ਹੈ। ਤੈਸੇ ਆਤਮਾ ਵਿਖੇ ਹੰਕਾਰ ਸੇ ਆਦ ਲੈ ਕੇ ਬੰਧ, ਜੋ ਅਧਿਆਸ ਕਹੀਏ ਮਿਥਿਆ ਹੋਵੇ ਤੋ ਗਿਆਨ ਸੇ ਨਿਵਰਤੀ ਹੋਵੇ। ਆਤਮਾ ਵਿਖੇ ਮਿਥਿਆ ਬੰਧ ਕੀ ਸਮਗਰੀ ਹੈ ਨਹੀਂ। ਆਤਮਾ ਤਾਂ ਚੇਤਨ ਸਰੂਪ ਹੈ, ਆਨੰਦ ਸਰੂਪ ਹੈ, ਉਹਦੇ ਤਾਂ ਕੋਈ ਸਮਗਰੀ ਹੈ ਹੀ ਨਹੀਂ ਅਧਿਆਸ ਦੀ। ਔਰ ਬੰਧ ਪ੍ਰਤੀਤ ਹੋਵੇ, ਸਾਨੂੰ ਭੁਲੇਖਾ ਲੱਗਿਆ ਵੀ ਸਾਡੀ ਆਤਮਾ ਦੁਖੀ ਹੈ, ਅਸੀਂ ਬੜੇ ਪਰੇਸ਼ਾਨ ਹੈ। ਆਤਮਾ ਹੀ ਤਾਂ ਕੇਵਲ ਸੱਤ ਚਿੱਤ ਆਨੰਦ ਸਰੂਪ ਹੈ, ਉਹਦੇ ਤਾਂ ਕੋਈ ਅਧਿਆਸ ਹੈ ਨਹੀਂ, ਮਿਥਿਆ ਬੰਧ ਹੈ ਨਹੀਂ, ਔਰ ਬੰਧ ਪ੍ਰਤੀਤ ਹੋਵੇ ਹੈ। ਜਾਂ ਤੇ ਬੰਧ ਸੱਤਿਆ ਹੈ, ਜੇ ਸੱਤਿਆ ਬੰਧ ਕੀ ਗਿਆਨ ਸੇ ਨਿਵਰਤੀ ਕੀ ਆਸਾ ਨਿਸ਼ਫਲ ਹੈ। ਜੇ ਬੰਧ ਸੱਤ ਹੈ ਤਾਂ ਉਹਦੀ ਨਿਵਰਤੀ ਨਹੀਂ ਹੋਏਗੀ। ਜਿੱਦਾਂ ਰੱਸੀ ਸੱਤ ਹੈ, ਉਹਦੇ ਚ ਮਿਥਿਆਪਣੇ ਦਾ ਜਿਹੜਾ ਭਾਵ ਦੂਰ ਨਹੀਂ ਹੋਏਗਾ। ਸਰਪ ਦਾ ਭਾਵ ਦੂਰ ਹੋਇਆ, ਸਰਪ ਦਾ ਅਧਿਆਸ ਦੂਰ ਹੋ ਗਿਆ, ਰੱਸੀ ਦਾ ਨਹੀਂ ਹੋਇਆ। ਕਹਿੰਦਾ ਜੇ ਬੰਧ ਸੱਤ ਹਨ ਤੇ ਗਿਆਨ ਸੇ ਨਿਵਰਤੀ ਨਹੀਂ ਬਣੇ, ਸਿਰਫ ਮਿਥਿਆ ਬੰਧ ਦੀ ਨਿਵਰਤੀ ਹੋਏਗੀ, ਮਿਥਿਆ ਬੰਧ ਦੀ ਨਿਵਰਤੀ ਹੋਏਗੀ, ਸੱਤਿਆ ਬੰਧ ਦੀ ਨਿਵਰਤੀ ਨਹੀਂ ਹੋਏਗੀ। ਇਹ ਕਹਿੰਦਾ ਅਥ ਅਭਿਆਸ ਸਮਗਰੀ ਨਿਰਮੁਖ, ਅਧਿਆਸ ਸਮਗਰੀ, ਅਧਿਆਸ ਕੀ ਹੈ, ਅਧਿਆਸ ਦੀ ਸਮਗਰੀ ਕਿਹੜੀ ਹੈ, ਇਹਦੇ ਬਾਰੇ ਕਹਿੰਦਾ। ਸੱਤੇ ਵਸਤੂ ਕੇ ਗਿਆਨ ਤੇ ਸੰਸਕਾਰ ਇੱਕ ਜਾਨ। ਜਿਹੜੀ ਸੱਤ ਵਸਤੂ ਹੈ ਨਾ, ਉਹਦੇ ਜਿਹੜੇ ਗਿਆਨ ਜਨਿਆ ਸੰਸਕਾਰ ਹੈ, ਇੱਕ ਤਾਂ ਇਹ ਅਧਿਆਸ ਦੀ ਸਮਗਰੀ ਹੈ। ਜਿਹਦਾ ਸੱਪ ਸੱਤ ਹੈ, ਪਹਿਲਾਂ ਅਸੀਂ ਦੇਖਿਆ ਸੀ ਕਿਤੇ, ਉਹ ਜਿਹੜੇ ਪੂਰਬ ਬਿਰਤੀ 'ਚ ਸਾਨੂੰ ਸੱਪ ਦਾ ਪਤਾ ਸਿੱਧਾ ਹੈ, ਕਾਲਾ ਪੀਲਾ ਲੰਮਾ ਹੈ, ਇਸ ਤਰ੍ਹਾਂ ਉਹਦੇ ਉਹਦੇ ਜਨ ਗੁਣ ਔਗਣ ਸਾਨੂੰ ਪਤਾ। ਇਹ ਸੰਸਕਾਰ ਉਹਦੇ। ਵਿਵਿਧ ਦੋਸ਼ ਅਗਿਆਨ ਪੁੰਨ, ਫਿਰ ਦੂਜਾ ਦੋਸ਼ ਜਿਹੜਾ ਅਗਿਆਨ ਹੈ, ਸੱਪ ਤਾਂ ਦੇਖਿਆ ਬਹੁਤ ਵਾਰ, ਛੇ ਮਹੀਨੇ ਪਹਿਲਾਂ ਦੇਖਿਆ, ਉਹ ਗਿਆਨ ਹੈ। ਸਮਗਰੀ ਪਹਿਚਾਨ ਸੱਤਿਆ ਵਸਤੂ ਦੇ ਗਿਆਨ ਜਨ ਸੰਸਕਾਰ ਔਰ ਤਿੰਨ ਪ੍ਰਕਾਰ ਕੇ ਦੋਸ਼, ਪ੍ਰਮੇय ਦਾ ਦੋਸ਼, ਪ੍ਰਮਾਤਾ ਦਾ ਦੋਸ਼, ਪ੍ਰਮਾਣ ਦਾ ਦੋਸ਼। ਉਹਦੇ ਚ ਅਸੀਂ ਗਿਣਿਆ ਸੀ ਨੇਤਰ ਦੋਸ਼, ਤਿਮਰ ਦੋਸ਼, ਪੂਰਵ ਤੇ ਸਦਰਸ਼ ਦੋਸ਼, ਇਹ ਗਿਣੇ ਸੀ। ਜਿੱਥੇ ਇਹ ਹੋਣ ਉੱਥੇ ਇਤਿਹਾਸ ਦੀ ਸਮਗਰੀ ਬਣੂਗੀ, ਜਿੱਥੇ ਉੱਥੇ ਨਹੀਂ ਬਣੂਗੀ। ਪ੍ਰਮੇय का दोष, प्रमाता। ਅੱਛਾ, ਅਧਿਸ਼ਠਾਨ ਕੇ ਵਿਸ਼ੇਸ਼ ਰੂਪ ਕਾ ਗਿਆਨ। ਰੱਸੀ ਜਿਹੜੀ ਹੈ ਉਹ ਸੱਪ ਦਾ ਅਧਿਸ਼ਠਾਨ ਹੈ, ਉਹਦਾ ਵਿਸ਼ੇਸ਼ ਰੂਪ ਕਰਕੇ ਸਾਨੂੰ ਅਗਿਆਨ ਹੋਇਆ, ਤਾਂ ਸਾਨੂੰ ਰੱਸੀ 'ਚ ਸੱਪ ਪ੍ਰਤੀਤ ਹੋਇਆ, ਅਗਿਆਨ ਵਿਸ਼ੇਸ਼ ਕਰਕੇ ਅਗਿਆਨ ਹੋਇਆ। ਔਰ ਇਤਨੀ ਅਧਿਆਸ ਕੀ ਸਮਗਰੀ ਹੈ ਜਾਂ ਬਿਨਾ ਅਧਿਆਸ ਹੋਵੇ ਨਹੀਂ। ਜੇ ਇਹ ਹੈ ਨਹੀਂ, ਪਰਮਾਤਾ ਪ੍ਰਮਾਣ ਪਰਮੇय ਦਾ ਦੋਸ਼ ਨਹੀਂ ਹੈ। ਚਾਰ ਚੀਜ਼ਾਂ ਹੈ ਨਹੀਂ, ਤਿਮਰ ਦੋਸ਼, ਨੇਤਰ ਦੋਸ਼, ਪੂਰਵ ਸਦਰਸ਼ ਦੋਸ਼, ਇਹ ਹੈ ਨਹੀਂ ਕਿ ਨਹੀਂ। ਫਿਰ ਇਹ ਕਹਿੰਦਾ ਜੈਸੇ ਸਿੱਪੀ में और जेवरी में सर्प का अध्यास हो गए, सो जहां पुरुष ने सत्य रूपा और सर्प को देखा है ताको होवे, और जहां को सत्य रूपे का और सत्य सर्प का ज्ञान नहीं, उन अध्यास नहीं होगा। ਜਿਹਨੇ ਸੱਪ ਦੇਖਿਆ ਨਹੀਂ, ਸ਼ਹਿਰੀ ਲੋਕ ਹੈ, ਹੁਣ ਸ਼ਹਿਰੀ ਪਤਾ ਗੁੜ ਕਿੱਥੋਂ ਹੁੰਦਾ ਹੈ ਜੀ, ਆਲੂ ਕਿੱਥੇ ਲੱਗਦੇ ਆ, ਉਹ ਆਲੂ ਬਰੇ ਉੱਤੇ ਡਿੱਗਦੇ ਆ, ਆਲੂ ਧਰਤੀ ਪੈਦਾ ਹੁੰਦੇ ਆ। ਸ਼ਹਿਰੀ ਬੱਚਿਆਂ ਤੇ ਨਹੀਂ ਪਤਾ ਗੁੰਗਲੂ ਜਿਹੜੇ ਸ਼ਲਜਮ ਹੈ ਜਾਂ ਮੂਲੀਆਂ ਕਿੱਥੋਂ ਪੈਦਾ ਹੁੰਦੀਆਂ, ਉਹਨੂੰ ਪਤਾ ਹੀ ਨਹੀਂ, ਦੇਖਿਆ ਨਹੀਂ, ਗਿਆਨ ਚ ਨਹੀਂ। ਸਾਡੇ ਆਮ ਜੀਵਨ ਵਿੱਚ ਮੇਰੇ ਖਿਆਲ ਪਝੱਤਰ ਤੋਂ ਅੱਸੀ ਪਰਸੈਂਟ ਲੋਕ ਹੈਗੇ ਆ ਜਿਨ੍ਹਾਂ ਨੂੰ ਆਮ ਚਰੇ ਦਾ, ਆਮ ਗੱਲਾਂ ਦੇ ਗਿਆਨ ਦੀ ਘਾਟ ਹੈ। ਜਦੋਂ ਸਾਡੇ ਪੁਰਾਣੇ ਸਮਾਜ ਸਮਾਜ ਵਿੱਚ ਕੁਝ ਅੱਖਰ ਚੱਲਦੇ ਸੀਗੇ, ਹਲਟ ਚੱਲਦਾ ਸੀ, ਹੁਣ ਹਲਟ ਹੈ ਨਹੀਂ ਕਿਤੇ ਵੀ। ਹੁਣ ਦਾ ਨੌਜਵਾਨ ਹਲਟ ਕਿੱਥੇ ਦੇਖੂਗਾ? ਜੇ ਉਹਨੂੰ ਕਹੀਏ ਹਰਾ ਟੱਪੀ ਤੂੰ ਤੂੰ ਕਰੇ ਬੋਲੇ ਭਲੀ ਬਾਤ, ਉਹ ਕਹਿੰਦਾ ਉਹ ਕੀ ਹੁੰਦਾ? ਹਾਂਜੀ, ਤੋ ਹੁਣ ਹੈਂਡ ਜਿਹੜੇ ਖੂਹ ਹੈ, ਖੂਹ ਆਦੇਸ਼ ਹੋ ਗਏ। ਜੇ ਕਿਸੇ ਨੂੰ ਖੂਹ ਸਮਝਾਉਣਾ ਪਊਗਾ, ਜਿਸ ਸ਼ਹਿਰੀ ਬੱਚੇ ਨੇ ਖੂਹ ਦੇਖਿਆ ਹੀ ਨਹੀਂ, ਉਹਨੂੰ ਕੀ ਪਤਾ ਖੂਹ ਕੀ ਹੁੰਦਾ।
ਅੱਛਾ, ਫਿਰ ਜੇ ਅਸੀਂ ਚਰਖਾ ਦਿਖਾਉਣਾ ਹੋਊਗਾ ਤੇ ਜਿਸ ਨੇ ਚਰਖਾ ਦੇਖਿਆ ਉਹਨੂੰ ਚਰਖੇ ਦਾ ਗਿਆਨ ਨਹੀਂ। ਯਾਨੀ ਐਸੀਆਂ ਕੁਝ ਵਸਤੂਆਂ ਜਿਹੜੇ ਸਮਾਜ 'ਚ ਪ੍ਰਚਲਿਤ ਸੀ, ਉਹ ਮੌਕੇ ਤੇ ਹੈ ਨਹੀਂ, ਉਹਨਾਂ ਨੂੰ ਸਮਝਾਉਣ ਵਾਸਤੇ ਬੜੀ ਦਿੱਕਤ ਪੇਸ਼ ਆਈ। ਤੋ ਇਹ ਕਹਿੰਦਾ ਜਾ ਕੇ ਸੱਤੇ ਰੂਪੇ ਕਾ ਔਰ ਸਰਪ ਕਾ ਗਿਆਨ ਨਹੀਂ ਤਾ ਕੋ ਹੋਵੇ ਨਹੀਂ। ਜਿਹਨੂੰ ਸੱਤੇ ਰੂਪੇ ਚਾਂਦੀ ਦਾ ਤੇ ਅਸਲੀ ਸੱਪ ਦਾ ਗਿਆਨ ਨਹੀਂ, ਉਹਨੂੰ ਅਧਿਆਸ ਨਹੀਂ ਹੋਏਗਾ। ਸੱਤੇ ਵਸਤੂ ਕੇ ਗਿਆਨ ਕੇ ਸੰਸਕਾਰ ਅਧਿਆਸ ਕੇ ਹੇਤੂ ਹੈ। ਜਿਨ੍ਹਾਂ ਨੂੰ ਸੱਪ ਅਸਲੀ ਸੱਪ ਦੇਖਿਆ ਉਹਨੂੰ ਹੀ ਰੱਸੀ ਵਿੱਚ ਸੱਪ ਦਾ ਅਧਿਆਸ ਹੋਏਗਾ। ਜਿਹਨੇ ਅਸਲੀ ਚਾਂਦੀ ਦੇਖੀ ਹੈ ਉਹਨੂੰ ਜਿਹੜੀ ਸਿੱਪੀ ਹੈ ਉਹਦੇ ਵਿੱਚ ਚਾਂਦੀ ਦਾ ਅਧਿਆਸ ਹੋਊਗਾ। ਸੀਪੀ ਮੇਂ ਸਰਪ ਕਾ ਔਰ ਜੇਵਰੀ ਮੇਂ ਰੂਪੇ ਕਾ ਅਧਿਆਸ ਹੋਵੇ ਨਹੀਂ। ਬਰਤਨ ਵਿੱਚ ਕੱਪੜੇ ਦਾ, ਕੱਪੜੇ ਵਿੱਚ ਬਰਤਨ ਦਾ ਅਧਿਆਸ ਨਹੀਂ ਹੋਊਗਾ। ਰੱਸੀ ਵਿੱਚ ਸਰਪ ਦਾ ਸਦਰਸ਼ ਦੋਸ਼, ਰੂਪੇ ਵਿੱਚ ਜਿੱਦਾਂ ਸਿੱਪੀ ਵਿੱਚ ਰੱਸੀ ਦਾ ਅਧਿਆਸ ਨਹੀਂ ਹੋਊਗਾ, ਰੱਸੀ ਵਿੱਚ ਚਾਂਦੀ ਦਾ ਅਧਿਆਸ ਨਹੀਂ ਹੋਊਗਾ। ਤੇ ਪ੍ਰਮੇय ਵਿਖੇ ਸਦਰਸ਼ ਦੋਸ਼ ਅਧਿਆਸ ਕਾ ਹੇਤੂ ਹੈ। ਜਿਹੜੀ ਸਦਰਸ਼ਤਾ ਨਹੀਂ ਉੱਥੇ ਅਧਿਆਸ ਨਹੀਂ ਬਣੇਗਾ। ਰੱਸੀ ਤੇ ਚਾਂਦੀ ਦੀ ਸਦਰਸ਼ਤਾ ਨਹੀਂ ਹੈ, ਇੱਥੇ ਅਧਿਆਸ ਨਹੀਂ ਹੈ। ਹੈ ਸੌਖੀ ਗੱਲ ਸਮਝਣਾ ਜੀ, ਥੋੜੀ ਥੋੜੀ ਉਹ ਦੋ ਕੁ ਵਾਰੀ ਪੜੋਗੇ ਸੁਣੋਗੇ ਤਾਂ ਲੱਗ ਗਿਆ ਪਤਾ। ਇਹ ਅੱਛਾ, ਨੇਤਰ ਆਦਿਕ ਪ੍ਰਮਾਣ ਵਿਖੇ ਪਿੱਤ ਕਾ ਮਲ ਤਿਮਰ ਦੋਸ਼ ਜਿਹੜੇ ਨੇਤਰ ਦੋਸ਼ ਆਦਿ ਲੈ ਕੇ ਜੋ ਦੋਸ਼ ਸੋ ਅਧਿਆਸ ਕੇ ਹੇਤੂ ਹੈ। ਸਦਰਸ਼ ਦੋਸ਼, ਤਿਮਰ ਦੋਸ਼, ਨੇਤਰ ਦੋਸ਼ ਔਰ ਪੂਰਵ ਬਿਰਤੀ, ਇਹ ਅਧਿਆਸ ਦੇ ਹੇਤੂ ਹੈ। ਕਹਿੰਦੇ ਸੀਪੀ ਕਾ ਇਦੰ ਰੂਪ ਕਰਕੇ ਸਾਮਾਨਯ ਗਿਆਨ ਹੋਵੇ ਔਰ ਜੈ ਸੀਪੀ ਹੈ ਐਸਾ ਵਿਸ਼ੇਸ਼ ਗਿਆਨ ਨਹੀਂ ਹੋਵੇ ਜਬ ਅਧਿਆਸ ਹੋਵੇ। ਜੇ ਕਹਿੰਦੇ ਜਿਨ ਸਿੱਪੀ ਦੇਖੀ ਹੀ ਨਹੀਂ, ਉਹ ਕਹਿੰਦੇ ਸਿੱਪੀ ਹੈ, ਕਹਿੰਦਾ ਉਹ ਸਿੱਪੀ ਕੀ ਹੁੰਦੀ ਹੈ, ਇਹ ਤਾਂ ਚਾਂਦੀ ਲੱਗਦੀ ਹੈ। ਇਹ ਕਹਿੰਦਾ ਜਿਹਨੂੰ ਸਿੱਪੀ ਦਾ ਵਿਸ਼ੇਸ਼ ਗਿਆਨ ਨਹੀਂ ਹੈ ਉਹਨੂੰ ਅਧਿਆਸ ਹੋਊਗਾ। ਜਿਹਨੂੰ ਸਿੱਪੀ ਦਾ ਪੂਰਾ ਪਤਾ ਇਹ ਸਿੱਪੀ ਆ, ਉਹਨੂੰ ਅਧਿਆਸ ਨਹੀਂ ਹੋਊਗਾ। ਜਦੋਂ ਰੱਸੀ ਹੱਥ 'ਚ ਫੜ ਕੇ ਚੁੱਕ ਲਈ, ਅਧਿਆਸ ਉਹਨੂੰ ਨਹੀਂ ਹੋਏਗਾ। ਰੱਸੀ ਅੰਧੇਰੇ 'ਚ ਪਈ ਹੈ, ਓਨਾ ਚਿਰ ਅਧਿਆਸ ਬਣਿਆ ਰਹੂ। ਐਸਾ ਵਿਸ਼ੇਸ਼ ਰੂਪ ਕੇ ਗਿਆਨ ਹੋਵੇ ਤਬ ਅਧਿਆਸ ਹੋਵੇ ਨਹੀਂ, ਔਰ ਸਮਾਨ ਰੂਪ ਕਰਕੇ ਗਿਆਨ ਨਹੀਂ ਹੋਵੇ तो भी ਅਧਿਆਸ ਹੋਵੇ ਨਹੀਂ। ਕਿਉਂ? ਜਾਂ ਤੇ ਅਧਿਸ਼ਠਾਨ ਕਾ ਵਿਸ਼ੇਸ਼ ਰੂਪ ਕਰਕੇ ਅਗਿਆਨ ਔਰ ਸਮਾਨ ਰੂਪ ਕਰਕੇ ਗਿਆਨ ਅਧਿਆਸ ਕਾ ਹੇਤੂ ਹੈ। ਜਿੱਦਾਂ ਪੂਰਵ ਬਿਰਤੀ ਸੱਪ ਦੇਖਿਆ ਉਹ ਸਮਾਨ ਗਿਆਨ ਹੈ, ਔਰ ਵਿਸ਼ੇਸ਼ ਇੱਥੇ ਅਗਿਆਨ ਹੈ, ਅੰਧੇਰੇ ਕਰਕੇ ਦਿਸ ਨਹੀਂ ਰਿਹਾ, ਇੱਥੇ ਜਿਹੜਾ ਅਧਿਆਸ ਕਾ ਹੇਤੂ ਹੈ। ਇਤਨੀ ਅਧਿਆਸ ਕੀ ਸਮੱਗਰੀ ਹੈ, ਇਹ ਅੱਗੇ ਅੱਗੇ ਆਊਗੀ ਬਾਰ ਬਾਰ। ਸਮੱਗਰੀ ਕਿਹੜੀ ਹੈ ਇਹਨੂੰ ਫਿਰ ਦੇਖਣਾ ਪਊਗਾ ਕਿਹੜੀ ਕਿਹੜੀ। ਵਿਸ਼ੇਸ਼ ਸਮਾਨ ਰੂਪ ਕਰਕੇ ਗਿਆਨ ਔਰ ਵਿਸ਼ੇਸ਼ ਰੂਪ ਕਰਕੇ ਅਗਿਆਨ ਹੈ, ਤਾਂ ਉਹਦੇ ਚ ਸਮੱਗਰੀ ਚ ਅਧਿਆਸ ਪੈਦਾ ਹੁੰਦਾ।
समान रूप के ज्ञान, विशेष रूप के ज्ञान। तो <clears throat> इतनी अध्यास की सामग्री है, इनमें कोई एक नहीं होवे तो भी अध्यास होवे नहीं। जैसे कुलाल, चक्कर, दंड, मृतका घर की सामग्री है। ਘੜੇ ਨੂੰ ਬਣਾਉਣ ਲੱਗਾ ਜਿਹੜਾ ਘੁਮਿਆਰ ਹੈ, ਉਹ ਚੱਕ ਦਾ ਲੱਕੜੀ ਦਾ ਹੁੰਦਾ, ਤਾਂ ਉਹਦੇ ਉੱਤੇ ਮਿੱਟੀ ਰੱਖਦਾ, ਫਿਰ ਉਹਦੇ ਡੰਡੇ ਨੂੰ ਪਾ ਕੇ ਤੇਜ਼ ਉਹਨੂੰ ਘੁਮਾਉਂਦਾ, ਤਾਂ ਜਿੰਨੇ ਚਿਰ ਚੱਕ ਘੁੰਮਦਾ ਉਨੇ ਚਿਰ ਉਹਦੀ ਚਾਟੀ, ਘੜਾ ਜੋ ਵੀ ਬਣਾਉਣਾ ਉਹ ਬਣਾ ਦਿੰਦਾ। ਜੇ ਡੰਡਾ ਨਾ ਹੋਵੇ ਚੱਕ ਘੁੰਮਣਾ ਨਹੀਂ, ਘੁਮਾਰ ਨਾ ਹੋਵੇ ਤਾਂ ਵੀ ਘੜਾ ਨਹੀਂ ਬਣਨਾ, ਮਿੱਟੀ ਹੋਵੇ ਤਾਂ ਵੀ ਘੜਾ ਨਹੀਂ ਬਣਨਾ, ਤੇ ਜਿਵੇਂ ਚੱਕ ਨਹੀਂ ਹੈਗਾ ਤਾਂ ਚੱਕ ਦੇ ਵੀ ਘੜਾ ਨਹੀਂ ਬਣਨਾ। ਯਾਨੀ ਇਹ ਚਾਰੇ ਚੱਕ, ਮਿੱਟੀ, ਘੁਮਿਆਰ ਤੇ ਡੰਡਾ ਘੜੇ ਦੇ ਬਣਦੇ ਹੇਤੂ ਹੈ, ਤੇ ਜੇ ਚਾਰੇ ਨਹੀਂ ਹੈਗੇ ਤਾਂ ਘੜਾ ਨਹੀਂ ਬਣਨਾ। ਇਹ ਇਹਨੇ ਉਦਾਹਰਣ ਦਿੱਤੀ ਹੈ, ਕੋਈ ਇੱਕ ਨਹੀਂ ਹੋਵੇ ਤਾਂ ਘਟ ਘੜਾ ਬਣੇਗਾ ਨਹੀਂ। ਤੈਸੇ ਅਧਿਆਸ ਵੀ ਸਾਰੀ ਸਮੱਗਰੀ ਦੇ ਹੁੰਦਿਆਂ ਹੁੰਦਾ, ਜੇ ਕੋਈ ਇੱਕ ਚੀਜ਼ ਵਿੱਚ ਹੈ ਨਹੀਂ ਤਾਂ ਅਧਿਆਸ ਨਹੀਂ ਹੋਏਗਾ। बंध के अध्यास में से मैं सत्य वस्तु के ज्ञान से जन्य संस्कार की असिद्धि। ਉਹਨੇ ਫੇਰ ਤਰਕ ਕਰਨ ਲੱਗਾ, ਉਹ ਕਹਿੰਦਾ ਤੈਸੇ ਬੰਧ ਕੇ ਅਧਿਆਸ में ਇੱਕ ਵੀ ਕਾ ਕਾਰਨ ਹੈ ਨਹੀਂ, ਬੰਧ ਕਹੂੰ ਸਤਿ ਹੋਵੇ तो ताके ज्ञान जन्य संस्कार ते आत्मा विखे मिथ्या बंध प्रतीत होवे। सो सिद्धांत में आत्मा से भिन्न कोई बस सत्य वस्तु है नहीं। ਸਾਨੂੰ ਪ੍ਰਤੀਤ ਹੋ ਰਿਹਾ ਨਾ, ਉਹ ਕਹਿੰਦਾ ਆਤਮਾ ਤਾਂ ਸੱਤਿ ਵਸਤੂ ਹੈ, ਬਾਕੀ ਤਾਂ ਕੋਈ ਸੱਤ ਵਸਤੂ ਹੈ ਨਹੀਂ। तो जाते सतबंध के ज्ञान जन्य संस्कार का अभाव होने ते आत्मा विखे बंध का अध्यास नहीं बनता। ਆਤਮਾ 'ਚ ਵੈਸੇ ਅਧਿਆਸ ਨਹੀਂ ਬਣਦਾ ਹੈ ਜੀ। ਆਤਮਾ ਦਾ ਚੇਤਨ ਸਰੂਪ ਹੈ, ਆਨੰਦ ਸਰੂਪ ਹੈ ਔਰ ਸਤ ਸਰੂਪ ਹੈ। ਫਿਰ ਇਹਦੇ ਵਿੱਚ ਕੋਈ ਅਧਿਆਸ ਦੀ ਸਮੱਗਰੀ ਹੈ ਨਹੀਂ, ਇਸ ਵਾਸਤੇ ਆਤਮਾ 'ਚ ਜਿਹੜਾ ਅਧਿਆਸ ਹੈ ਨਹੀਂ ਬਣਦਾ, ਬੰਧ ਦਾ ਅਧਿਆਸ ਨਹੀਂ ਬਣਦਾ। बंध के अध्यास में प्रमेय के दोष की सिद्धि, तैसे आत्मा का और बंध का सदृश भी नहीं कोई। ਆਤਮਾ ਦਾ ਤੇ ਜਿਹੜੇ ਬੰਧ ਨੇ, ਅਨਾਤਮ ਬੰਧਨ ਨੇ, ਉਹਨਾਂ ਦਾ ਸਦਰਸ਼ ਨਹੀਂ ਹੈਗਾ। ਜਦ ਤੱਕ ਸਦਰਸ਼ ਦੋਸ਼ ਨਹੀਂ, ਪਰਮੇय ਨਹੀਂ ਹੈ, ਰੱਸੀ 'ਚ ਸਦਰਸ਼ ਦੋਸ਼ ਹੈ, ਤਾਂ ਉੱਥੇ ਅਧਿਆਸ ਬਣ ਰਿਹਾ। ਆਤਮਾ ਵਿੱਚ ਤੇ ਪਰਮੇय ਦੋਸ਼ ਦੀ ਸਿੱਧੀ ਆ, ਬਣਦੀ ਨਹੀਂ, ਬੰਧ ਦੀ ਸਿੱਧੀ ਬਣਦੀ ਨਹੀਂ। ਬੰਧ ਸੱਤ ਨਹੀਂ ਹੈ, ਆਤਮਾ ਸੱਤ ਹੈ, ਸਦਰਸ਼ ਦੋਸ਼ ਹੈ ਨਹੀਂ ਇਹਦੇ 'ਚ, ਇਸ ਵਾਸਤੇ ਨਹੀਂ ਬਣਦਾ। ਤੈਸੇ ਆਤਮਾ ਕਾ ਔਰ ਬੰਧ ਕਾ ਸਦਰਸ਼ ਵੀ ਨਹੀਂ ਹੈ। ਹੂੰ ਉਲਟਾ ਤਮ ਪ੍ਰਕਾਸ਼ ਕੀ ਨਿਆਇ ਵਿਪਰੀਤ ਸੁਭਾਅ ਹੈ। ਆਤਮਾ ਚੇਤਨ ਸਰੂਪ ਹੈ, ਉਹ ਅਚੇਤਨ ਹੈ। ਆਤਮਾ ਗਿਆਨ ਸਰੂਪ ਹੈ, ਉਹ ਅਗਿਆਨ ਸਰੂਪ ਹੈ। ਆਤਮਾ ਸਦੀਵ ਕਾਲ ਰਹਿਣ ਵਾਲੀ, ਉਹ ਨਾਸ਼ਵਾਨ ਹੈ। ਜੇ ਸਾਰੇ ਵਿਪਰੀਤ ਹੈ, ਇਸ ਵਾਸਤੇ ਪਰਮੇਯ ਦਾ ਦੋਸ਼ ਜਿਹੜਾ ਆ ਉਹ ਵੀ ਇਹਦੇ ਚ ਆਤਮਾ ਚ ਨਹੀਂ ਹੈ। ਇਸ ਵਾਸਤੇ ਚ ਬੰਧ ਜਿਹੜੇ ਹੈ ਉਹਦੀ ਅਧਿਆਸ ਦੀ ਸਮੱਗਰੀ ਨਹੀਂ ਬਣਦੀ। ਆਤਮਾ ਪ੍ਰਤੱਖ ਹੈ ਔਰ ਬੰਧ ਪ੍ਰਾਕੂ ਹੈ। ਆਤਮਾ ਪਰਿਆ ਦੇਖਣ ਵਾਲੀ ਹੈ, ਦੱਸਣ ਵਾਲੀ ਹੈ, ਬੰਧ ਪਰਿਆਕ ਹੈ। ਪ੍ਰਤੱਖ ਨਾਮ ਅੰਤਰ ਕਾ ਹੈ ਔਰ ਪ੍ਰਾਗ ਨਾਮ ਬਾਹਰ ਕਾ ਹੈ। ਬੰਧ ਤਾਂ ਬਾਹਰੀ ਹੈ, ਆਤਮਾ ਅੰਦਰ ਹੈ। ਇਸ ਵਾਸਤੇ ਇਹਨਾਂ ਦਾ ਦੋਸ਼ ਬਣਦਾ ਨਹੀਂ, ਸਦਰਸ਼ ਦੋਸ਼ ਇਹਨਾਂ ਚ ਹੈ ਨਹੀਂ। ਆਤਮਾ ਵਿਖਈ ਹੈ ਔਰ ਬੰਧ ਵਿਖੇ ਨੇ। ਆਤਮਾ ਵਿਸ਼ਿਆਂ ਨੂੰ ਵਿਖੇ ਕਰਦੀ ਹੈ। ਜੇ ਆਤਮਾ ਨਾ ਹੋਵੇ, ਮੁਰਦਾ ਹੁੰਦਾ ਉਹ ਤਾਂ ਫਿਰ ਆਦਮੀ ਦੁੱਖ ਸੁੱਖ ਦਾ ਅਧਿਆਸ ਹੀ ਨਹੀਂ ਹੋ ਸਕਦਾ ਕੁਛ ਵੀ। ਇਹ ਕਹਿੰਦਾ ਆਤਮਾ ਵਿਸ਼ਈ ਹੈ, ਯਾਨੀ ਵਿਸ਼ੇ ਨੂੰ ਜਾਣਨ ਵਾਲੀ ਹੈ, ਤੇ ਬੰਧ ਜਿਹੜਾ ਵਿਸ਼ੇ ਹੈ ਜਿਹਨੂੰ ਜਾਣਨਾ ਹੈ। ਜੋ ਪ੍ਰਕਾਸ਼ ਕਰਨੇ ਵਾਲਾ ਹੋਵੇ ਸੋ ਵਿਖੇ ਕਹੀਏ, ਜਾਂ ਕਾ ਪ੍ਰਕਾਸ਼ ਕਰੀਏ ਉਹਨੂੰ ਵਿਸ਼ੇ ਕਹੀਏ। ਜਿਹਦਾ ਅਸੀਂ ਕੰਮ ਕਰਨ ਜਾਂਦੇ ਹਾਂ, ਸਰੋਂ ਕੱਟਣ ਜਾਣਾ, ਸਰੋਂ ਕੱਟਣਾ ਸਾਡਾ ਵਿਸ਼ੇ ਹੈ ਤੇ ਜਾਣਾ ਅਸੀਂ ਕੱਟਣਾ ਹੀ ਅਸੀਂ, ਵਿਸ਼ੇ ਕਹੀਏ। ਪ੍ਰਤੱਖ ਵਿਖੇ ਪ੍ਰਾਗ ਕਾ, ਪ੍ਰਾਗ ਵਿਖੇ ਪ੍ਰਤੱਖ ਕਾ ਅਧਿਆਸ ਹੋਵੇ ਨਹੀਂ। ਉਹਨੇ ਪਿੱਛੇ ਕਿਹਾ ਨਾ ਵੀ ਸਦਰਸ਼ ਦੋਸ਼ ਜਿੱਥੇ ਨਾ ਹੋਵੇ ਉੱਥੇ ਨਹੀਂ ਬਣਦਾ। ਆਤਮਾ ਪ੍ਰਕਾਸ਼ ਰੂਪ ਹੈ, ਬੰਧ ਅੰਧੇਰਾ ਰੂਪ ਹੈ। ਆਤਮਾ ਗਿਆਨ ਸਰੂਪ ਹੈ, ਉਹ ਗਿਆਨ ਸਰੂਪ ਹੈ। ਇੱਥੇ ਸਦਰਸ਼ ਦੋਸ਼ ਹੈ ਨਹੀਂ, ਇਸ ਵਾਸਤੇ ਅਧਿਆਸ ਨਹੀਂ ਬਣਦਾ। ਜੈਸੇ ਪੁੱਤਰ ਆਦਿਕਨ ਕੀ ਅਪੇਖਾ ਤੇ ਦੇਹ ਪ੍ਰਤੱਖ ਹੈ, ਤਾਕੇ ਵਿਸ਼ਨੂੰ ਵਿਖੇ ਪੁੱਤਰ ਆਦਿਕਨ ਕਾ ਔਰ ਪੁੱਤਰ ਆਦਿਕ ਵਿਖੇ ਦੇਹ ਕਾ ਅਧਿਆਸ ਹੋਵੇ ਨਹੀਂ, ਔਰ ਵਿਸ਼ੇ ਮੇਂ ਵਿਸ਼ਈ ਕਾ ਤਥਾ ਵਿਸ਼ਈ ਮੇਂ ਵਿਸ਼ੇ ਕਾ ਅਧਿਆਸ ਹੋਵੇ ਨਹੀਂ। ਆਤਮਾ ਵਿੱਚ ਬੰਧ ਦਾ ਅਧਿਆਸ ਨਹੀਂ ਤੇ ਬੰਧ ਵਿੱਚ ਆਤਮਾ ਦਾ ਅਧਿਆਸ ਨਹੀਂ ਹੈ। ਜੈਸੇ ਵਿਸ਼ਾ ਜੋ ਘਟਾਦਿਕ ਤਿਨ ਵਿਖੇ ਵਿਖੇ ਦੀਪ ਕਾ ਔਰ ਦੀਪਕ ਵਿਖੇ ਘਟਾਦਿਕ ਕਾ ਅਧਿਆਸ ਹੋਵੇ ਨਹੀਂ। ਘੜਾ ਤੇ ਦੀਵਾ, ਦੀਵਾ ਹੋਰ ਚੀਜ਼ ਹੈ, ਦੀਵਾ ਪ੍ਰਕਾਸ਼ ਕਰ ਰਿਹਾ, ਘੜਾ ਕਹਿੰਦਾ ਜਿੱਦਾਂ ਉਹਨਾਂ ਚ ਸਦਰਸ਼ ਦੋਸ਼ ਨਹੀਂ ਹੈਗਾ, ਨਾ ਘੜੇ ਤਾਂ ਦੀਵੇ ਚ ਸਦਰਸ਼ਤਾ ਨਹੀਂ ਹੈ, ਇੱਥੇ ਬੰਧ ਦਾ ਜਿਹੜਾ ਅਧਿਆਸ ਨਹੀਂ ਬਣਦਾ, ਅਧਿਆਸ ਹੈ ਨਹੀਂ ਇੱਥੇ। ਤੈਸੇ ਸਦਰਸ਼ ਕੇ ਅਭਾਵ ਹੋਣੇ ਤੇ ਪ੍ਰਤੱਖ ਵਿਸ਼ੇ ਜੋ ਆਤਮਾ ਤਾਂ ਵਿਖੇ ਪ੍ਰਾਗ ਵਿਖੇ ਰੂਪ ਬੰਧਨ ਕਾ ਅਧਿਆਸ ਬਣੇ ਨਹੀਂ। ਪ੍ਰਤੱਖ ਜਦੋਂ ਰੱਸੀ ਦਾ ਗਿਆਨ ਹੋ ਗਿਆ ਤਾਂ ਉੱਥੇ ਅਧਿਆਸ ਦੀ ਸਮੱਗਰੀ ਖਤਮ ਹੋ ਜਾਂਦੀ ਹੈ। ਇਸ ਵਾਸਤੇ ਆਤਮਾ ਜਿਹੜੀ ਹੈ ਸਦੀਵ ਕਾਲ ਚੇਤਨ ਸਰੂਪ ਹੈ, ਉਹਨੂੰ ਸਾਰਾ ਗਿਆਨ ਹੈ, ਉਹਦੇ ਚ ਅਧਿਆਸ ਦੀ ਸਮੱਗਰੀ ਨਹੀਂ ਬਣਦੀ। ਜਿੱਥੇ ਅਧਿਆਸ ਦੀ ਸਮੱਗਰੀ ਉੱਥੇ ਬੰਧ ਹੈ ਨਹੀਂ, ਤੇ ਆਤਮਾ ਬੰਧ ਤੋਂ ਮੁਕਤ ਹੈ। ਮੈਂ ਬ੍ਰਹਮ ਹੂੰ। ਅੱਛਾ, ਬੰਧ ਕੇ ਅਧਿਆਸ ਮੇਂ ਪਰ परमातिकता दोष की असिद्धि, ਉਹ ਪਰਮਾਤਾ ਪ੍ਰਮਾਣ ਪ੍ਰਮੇय ਦੀ ਕਰ ਰਿਹਾ ਨਾ। ਹਾਂ, ਇਹ ਕੀ ਕਹਿੰਦਾ? तैसे परमाता के दोष का और प्रमाण के दोष का भी अभाव है, क्योंकि पराता में परमाता से आद लेके सर्व प्रपंच अध्यास रूप है, सोई बंध है। ਸਮਝਣਾ ਇਹਨੂੰ, ਜਿਸ ਤਰ੍ਹਾਂ ਪਰਮਾਤਾ में ਆਦ ਲੈ ਕੇ ਸਰਵ ਪ੍ਰਪੰਚ ਸਾਰਾ ਜੋ ਕੁਝ ਦੇਖਦੇ ਆ, ਇਹ ਅਧਿਆਸ ਰੂਪ ਹੈ, ਇਹੀ ਬੰਧ ਰੂਪ ਹੈ। ये वेदांत का सिद्धांत है। हुँ? इस रीति से बंध के अध्यास से पूर्व परमाता प्रमाण का स्वरूप असिद्ध है और ता का दोष भी असिद्ध है, जाते बंध का अध्यास बने नहीं और बंध के अध्यास अधिष्ठान ब्रह्म का विशेष रूप से अज्ञान भी बने नहीं और अधिष्ठान का विशेष रूप करके ज्ञान भी बने नहीं। काहे ते जो बंध का अधिष्ठान ब्रह्म है सो स्वयं प्रकाश रूप है, ज्ञान रूप है, चेतन स्वरूप है। ਤਾਂ ਸਵੈਂ ਪ੍ਰਕਾਸ਼ ਗਿਆਨ ਰੂਪ ਬ੍ਰਹਮ ਵਿਖੇ, ਸੂਰਜ ਵਿਖੇ ਜਿਸ ਤਰ੍ਹਾਂ ਕੋਈ ਅੰਧੇਰੇ ਦੀ ਕਲਪਨਾ ਨਹੀਂ ਕਰ ਸਕਦੇ, ਬ੍ਰਹਮ ਵਿੱਚ ਵੀ ਅਸੀਂ ਅਗਿਆਨ ਦੀ ਕਲਪਨਾ ਨਹੀਂ ਕਰ ਸਕਦੇ। तो तम की न्याई अज्ञान बने नहीं, जैसे चेतन प्रकाश और तम रूप अज्ञान का परस्पर विरोध है। ਰੋਸ਼ਨੀ ਦਾ ਤੇ ਸੂਰਜ ਦਾ, ਅੰਧੇਰੇ ਦਾ ਤੇ ਰੋਸ਼ਨੀ ਦਾ ਵਿਰੋਧੀ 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 ਨੇ ਇੱਕ ਦੂਜੇ ਦੇ, ਇਹਨਾਂ ਚ ਸਮਤਾ ਨਹੀਂ, ਬਰਾਬਰਤਾ ਨਹੀਂ, ਉਲਟ ਨੇ ਇੱਕ ਦੂਜੇ ਦੇ। अधिष्ठान का अज्ञान अंगीकार करे तो भी बंध का अध्यास बने नहीं। क्यों? अत्यंत अज्ञात ਵਿਖੇ तथा ਅਤਿਅੰਤ ਗਿਆਤ ਵਿਖੇ ਅਧਿਆਸ ਹੋਵੇ ਨਹੀਂ। ਜੇ ਬਿਲਕੁਲ ਕਹਿੰਦੇ ਸੱਪ ਦੇਖਿਆ ਨਹੀਂ, ਫਿਰ ਉਹ ਅਧਿਆਸ ਨਹੀਂ ਬਣਨਾ। ਅਗਰ ਅਤਿਅੰਤ ਅਗਿਆਤ, ਪਤਾ ਹੀ ਨਹੀਂ ਯਾਰ, ਜਬ ਦੇਖਿਆ ਨਹੀਂ ਉਹਨੇ, ਉਹਨੂੰ ਨਹੀਂ ਅਧਿਆਸ ਹੋਣਾ। ਤੇ ਅਤਿਅੰਤ ਗਿਆਨ ਸਾਹਮਣੇ ਰੱਸੀ ਪਈ ਹੈ, ਫਿਰ ਵੀ ਅਧਿਆਸ ਨਹੀਂ ਬਣਨਾ। ਅਤਿਅੰਤ ਅਗਿਆਨ ਤੇ ਅਤਿਅੰਤ ਗਿਆਨ, ਜੇ ਅਤਿਅੰਤ ਗਿਆਨ ਹੈ ਤਦ ਵੀ ਅਧਿਆਸ ਨਹੀਂ ਬਣਨਾ, ਜੇ ਅਤਿਅੰਤ ਅਗਿਆਨ ਹੈ ਤਾਂ ਵੀ ਅਭਿਆਸ ਨਹੀਂ ਬਣਨਾ। ਜਿਹਨੇ ਸੱਪ ਦੇਖਿਆ ਨਹੀਂ, ਉਹਨੂੰ ਕੀ ਪਤਾ ਕਿ ਸੱਪ ਕਿੱਦਾਂ ਦਾ ਹੈ, ਉਹਨੂੰ ਵੀ ਅੱਗੇ ਅਧਿਆਸ ਨਹੀਂ ਹੋਣਾ। ਔਰ ਜਿਹਨੂੰ ਗਿਆਨ ਹੈ ਵੀ ਆਹ ਸੱਪ ਤੁਰਿਆ ਜਾ ਰਿਹਾ, ਉਹਨੂੰ ਵੀ ਅਧਿਆਸ ਨਹੀਂ ਬਣੇਗਾ। विशेष रूप से अज्ञात और समान रूप से ज्ञात ਵਿਖੇ ਹੋਵੇ। ਵਿਸ਼ੇਸ਼ ਰੂਪ ਸੇ ਅਗਿਆਤ, ਰੱਸੀ ਦੇ ਵਿੱਚ ਦੇਖੀ ਹੈ, ਵਿਸ਼ੇਸ਼ ਰੂਪ ਸੇ ਅਗਿਆਤ ਹੋ ਗਿਆ, ਔਰ ਸਮਾਨ ਰੂਪ ਤੇ ਗਿਆਤ, ਉਹਦੇ ਵਰਗਾ ਹੈ, ਰੱਸੀ ਸੱਪ ਵਰਗੀ ਹੈ। ਹਾਂਜੀ, ਤਾਂ ਫਿਰ ਉੱਥੇ ਜਿਹੜਾ ਆਦਾਮ ਜਿਹੜਾ ਇਹ ਕਹਿੰਦਾ, ਔਰ ਬ੍ਰਹਮ ਸਮਾਨਿਆ ਵਿਸ਼ੇਸ਼ ਭਾਵ ਤੇ ਰਹਿਤ ਹੈ। ਬ੍ਰਹਮ ਵਿੱਚ ਨਾ ਤਾਂ ਵਿਸ਼ੇਸ਼ ਗਿਆਨ ਹੈ, ਨਾ ਸਮਾਨ ਗਿਆਨ ਹੈ, ਕਿਉਂਕਿ ਬ੍ਰਹਮ ਤਾਂ ਰੂਪ ਰੇਖ ਰੰਗ ਤੋਂ ਨਿਆਰਾ ਹੈ, ਤਾਂ ਉਹਦੇ ਚ ਸਮਾਨ ਗਿਆਨ ਵੀ ਨਹੀਂ ਬਣਦਾ ਤੇ ਵਿਸ਼ੇਸ਼ ਗਿਆਨ ਵੀ ਨਹੀਂ ਬਣਦਾ। ਹੂੰ ਇਹ ਇਸ ਕਰਕੇ ਨਿਰਵਿਸ਼ੇਸ਼ ਹੈ ਜੇ ਸਿਧਾਂਤ ਹੈ, ਜਾਂ ਤੇ ਵਿਸ਼ੇਸ਼ ਰੂਪ ਸੇ ਅਗਿਆਤ ਔਰ ਸਮਾਨ ਰੂਪ ਸੇ ਗਿਆਤ ਬ੍ਰਹਮ ਬਣੇ ਨਹੀਂ।
ਮਹਾਰਾਜ ਜੀ, ਅਤਿਅੰਤ ਅਗਿਆਨ ਸਮਝ ਆਉਂਦਾ ਵੀ ਉਹਨੂੰ ਪਤਾ ਹੀ ਨਹੀਂ ਸੱਪ ਕੀ ਹੈ, ਤਾਂ ਰੱਸੀ ਤੋਂ ਉਹਨੂੰ ਫਰਕ ਉਹਨੂੰ ਮਹਿਸੂਸ ਨਹੀਂ ਹੋਏਗਾ, ਅਧਿਆਸ ਨਹੀਂ ਹੋਏਗਾ।
ਹਾਂ ਹਾਂ
ਪਰ ਜਿਹਨੂੰ ਅਤਿਅੰਤ ਗਿਆਨ ਹੈ ਉਹਨੂੰ ਕਿਵੇਂ ਨਹੀਂ ਮਹਿਸੂਸ ਹੋਏਗਾ ਜੀ? ਉਹਨੂੰ ਤਾਂ ਪਤਾ ਵੀ ਸੱਪ ਤੇ ਉਹਦਾ।
ਨਹੀਂ, ਉਹ ਕੀ ਕਹਿੰਦਾ? ਸਮਾਨ ਗਿਆਨ, ਅਤਿਅੰਤ ਅਗਿਆਨ ਤੇ ਸਮਾਨ ਗਿਆਨ, ਉਹਨਾਂ 'ਚ ਫਰਕ ਹੈ। ਦੋਨੇ ਪਾਸੇ ਗਿਆਨ ਨਹੀਂ ਵਰਤਿਆ ਜਾਣਾ। ਫਿਰ ਇਹਨੂੰ ਸੁਣੋ, ਵਿਸ਼ੇਸ਼ ਰੂਪ ਤੇ ਅਗਿਆਤ, ਸਮਾਨ ਰੂਪ ਸੇ ਗਿਆਤ, ਉੱਥੇ ਅਧਿਆਸ ਬਣਦਾ। ਸਮਾਨ ਰੂਪ ਚ ਸੱਪ ਦੇਖਿਆ ਯਾਰ, ਇਹ ਰੱਸੀ ਵਰਗਾ ਹੈ, ਹਾਂ, ਉਹਨੂੰ ਹੋਊਗਾ। ਜਿਹਨੇ ਸੱਪ ਨਹੀਂ ਦੇਖਿਆ, ਅਗਿਆਤ ਬਿਲਕੁਲ ਪਤਾ ਨਹੀਂ, ਉਹ ਯਾਰ ਪਤਾ ਨਹੀਂ ਕੀ ਹੈ, ਕੀੜਾ ਜਿਹਾ ਹੈ, ਕੀ ਹੈ, ਕੋਈ ਪਤਾ ਨਹੀਂ। ਉਹਨੂੰ ਉਹਦੇ ਗੁਣ ਔਗਣ ਦਾ ਵੀ ਨਹੀਂ ਪਤਾ ਵੀ ਕੱਟਦਾ ਹੈ, ਜ਼ਹਿਰ ਦਿੰਦਾ, ਮਰ ਜਾਂਦਾ, ਉਹਨੂੰ ਕੁਛ ਨਹੀਂ ਪਤਾ। ਵਿਸ਼ੇਸ਼ ਕਰਕੇ ਅਗਿਆਨ ਤੇ ਸਮਾਨ ਕਰਕੇ ਗਿਆਨ, ਇਹ ਦੋਨੋਂ ਅਧਿਆਸ ਦੇ ਸਮੱਗਰੀ ਹੈ, ਬਣਦੇ ਨੇ। ਜੈ ਸਿਧਾਂਤ ਹੈ, ਜਾਂ ਤੇ ਵਿਸ਼ੇਸ਼ ਰੂਪ ਸੇ ਅਗਿਆਤ ਔਰ ਸਮਾਨ ਰੂਪ ਸੇ ਗਿਆਤ ਬ੍ਰਹਮ ਬਣੇ। ਬ੍ਰਹਮ ਤੇ ਦੋਨੇ ਹੀ, ਬ੍ਰਹਮ ਚ ਲੱਛਣ ਹੈ ਨਹੀਂ ਦੋਨੇ। ਬ੍ਰਹਮ ਚ ਨਾ ਵਿਸ਼ੇਸ਼ ਗਿਆਨ ਹੈ ਨਾ ਸਮਾਨ ਗਿਆਨ ਹੈ, ਕੁਛ ਨਹੀਂ ਹੈ। अध्यास के लोभ से ब्रह्म विखे सामान्य विशेष भाव अंगीकार करेगो तो सिद्धांत का त्याग होगा, नुकसान होगा। ਸਿਧਾਂਤ ਜਿਹੜਾ ਉਹ ਸਮੀਚੀਨ ਨਹੀਂ ਰਹੇਗਾ। इस रीति से निर्विशेष जो प्रकाश रूप ब्रह्म का विशेष रूप से अज्ञान और समान रूप से ज्ञान का अभाव होने ते ताके ਵਿਖੇ ਅਧਿਆਸ ਬਣੇ ਨਹੀਂ। ਬ੍ਰਹਮ ਵਿੱਚ ਦੋਨੋਂ ਚੀਜ਼ਾਂ ਹੀ ਨਹੀਂ, ਇਸ ਵਾਸਤੇ ਬ੍ਰਹਮ ਦੇ ਵਿੱਚ ਅਧਿਆਸ ਬਣਦਾ ਨਹੀਂ। ਫਿਰ ਚੇਤੇ ਕਰ ਲਓ, ਸਮਾਨ ਰੂਪ ਚ ਗਿਆਨ, ਵਿਸ਼ੇਸ਼ ਰੂਪ ਵਿੱਚ ਅਗਿਆਨ, ਜਿੱਥੇ ਦੋਨੋਂ ਨਹੀਂ ਹਨ ਉੱਥੇ ਅਧਿਆਸ ਨਹੀਂ ਬਣਦਾ। ਬ੍ਰਹਮ ਵਿੱਚ ਦੋਨੋਂ ਹੀ ਹੈ ਨਹੀਂ, ਇਸ ਵਾਸਤੇ ਬ੍ਰਹਮ ਚ ਜਾਂ ਤੇ ਬ੍ਰਹਮ ਵਿਖੇ ਬੰਧ ਅਧਿਆਸ ਰੂਪ ਹੈ, ਜੇ ਕਹਿਣਾ ਬਣੇ ਨਹੀਂ, ਕਿੰਤੂ ਬੰਧ ਸੱਤਿਆ ਹੈ ਤਾਂ ਸੱਤਿਆ ਬੰਧ ਕੀ ਗਿਆਨ ਸੇ ਨਿਵਰਤੀ ਨਹੀਂ ਹੁੰਦੀ, ਅਸੰਭਵ ਹੈ। ਜਾਂ ਤੇ ਗਿਆਨ ਦੁਆਰਾ ਮੋਕਸ਼ ਰੂਪ ਗ੍ਰੰਥ का ਪ੍ਰਯੋਜਨ ਵੀ ਨਹੀਂ ਬਣਦਾ ਔਰ ਗਿਆਨ ਸੇ ਮੋਕਸ਼ का ਪ੍ਰਤੀਪਾਦਕ ਜੋ ਸਿਧਾਂਤ ਉਹ ਵੀ ਮੰਨਣ ਯੋਗ ਨਹੀਂ ਹੈ। ਕਿੰਤੂ ਕਰਮ ਸੇ ਮੋਕਸ਼ ਹੋਵੇ ਹੈ। ਇਹ ਹੁਣ ਇੱਕ ਤੀਜਾ ਵਿੱਚ ਹੋ ਗਿਆ ਕਰਮ। ਪਹਿਲੇ ਪੂਰਵ ਪਕਸ਼ੀ ਨੇ ਗੱਲ ਕਹੀ, ਹੁਣ ਤੀਜਾ ਆ ਗਿਆ ਭਾਵਕਵਾਦੀ ਆ ਗਿਆ। ਇੱਕ ਭਾਵਕਵਾਦੀ ਨੇ ਆਪਣੀ ਲੱਤ ਲਾਤੀ, ਕਹਿੰਦਾ ਨਾ ਨਾ ਮੋਕਸ਼ ਮਾਕਸ਼ ਕੋਈ ਨਹੀਂ ਹੋਣੀ, ਇਹ ਕਰਮ ਨਾਲ ਹੋਣੀ, ਕਰਮ ਕਰਨਾ ਮੋਕਸ਼ ਹੋਣਾ। ਉਹ ਕੀ ਕਹਿੰਦਾ ਭਾਵਕਵਾਦੀ? ਸੱਤਿ ਬੰਧ ਕੀ ਗਿਆਨ ਤੇ ਨਹੀਂ ਨਿਵਰਤੀ ਸਜੁਗਤ।
ਸੱਤੇ ਬੰਦ ਦੀ ਮੁਕਤੀ ਹੁੰਦੀ ਨਹੀਂ ਗਿਆਨ ਨਾਲ। ਰੱਸੀ ਯਾਰ ਸੱਤ ਹੈਗੀ ਆ, ਉਹਦੀ ਮੁਕਤੀ ਨਿਵਰਤੀ ਕਿੱਦਾਂ ਹੋ ਜੀ? ਤੋ ਨਿੱਤਿ ਕਰਮ ਸੰਤਤ ਕਰੇ ਭਇਓ ਜਹ ਜਹ ਮੁਕਤ। ਕਹਿੰਦਾ ਨਿਤ ਕਰਮ ਸੰਚਿਤ ਕਰਮ ਨਾਸ਼ ਕਰਨ ਵਾਸਤੇ ਨਿੱਤ ਕਰਮ ਕਰੇ ਤਾਂ ਤੁਹਾਨੂੰ ਮੁਕਤੀ ਦੀ ਪ੍ਰਾਪਤੀ ਹੋ ਜਾਏਗੀ। ਜੇ ਤੁਸੀਂ ਮੁਕਤ ਹੋਣਾ ਚਾਹੁੰਦੇ ਹੋ ਤਾਂ ਫਿਰ ਕੀ ਕਰੋ? ਨਿੱਤਿ ਕਰਮ ਸੰਤਤ ਕਰੇ, ਸਦੀਵ ਕਾਲ ਜਿਹੜੇ ਨੇ ਨਿਤ ਕਰਮ ਕਰੋ। ਹੁਣ ਕਰਮਾਂ ਦੀ ਸ਼੍ਰਿੰਖਲਾ ਚੱਲੂਗੀ। ਸੱਤੇ ਬੰਦ ਕੀ ਗਿਆਨ ਸੇ ਨਿਵਰਤੀ ਮਾਨਣੀ ਸੁਜੁਗਤ ਕਹੀਏ, ਜੁਗਤੀ ਸਹਿਤ ਨਹੀਂ, ਕਿੰਤੂ ਅਜੁਗਤ ਹੈ, ਮੰਨਣ ਯੋਗ ਨਹੀਂ ਹੈ। ਕਿਉਂ? ਜਾਂ ਤੇ ਜੋ ਪੁਰਸ਼ ਮੁਕਤ ਹੁਆ ਚਾਹੇ ਸੋ ਸੰਤਤ ਕਹੀਏ ਨਿਰੰਤਰ ਲਗਾਤਾਰ ਨਿਤ ਕਰਮ ਕਰਦਾ ਰਵੇ, ਜਾਂ ਕਾ ਜੇ ਅਭਿਪਰਾਇ। ਇਹ ਭਾਵਕਵਾਦੀ ਕਹਿੰਦਾ, ਜਿਹੜਾ ਆਦਮੀ ਮੁਕਤ ਹੋਣਾ ਚਾਹੁੰਦਾ ਹੈ ਉਹ ਲਗਾਤਾਰ ਸੰਤਤ ਕਰਮ ਕਰੇ, ਨਿੱਤ ਕਰਮ ਕਰੇ। ਹੁਣ ਕਰਮ ਦੋ ਪ੍ਰਕਾਰ ਦਾ, ਇੱਕ ਨੂੰ ਬੇਹਿਤ ਕਰਮ ਕਹਿੰਦੇ, ਇੱਕ ਨੂੰ ਅਬੇਹਿਤ ਕਰਮ ਕਹਿੰਦੇ, ਇੱਕ ਨੂੰ ਸ਼ੁਭ ਕਰਮ ਕਹਿੰਦੇ, ਇੱਕ ਨੂੰ ਅਸ਼ੁਭ ਕਰਮ ਕਹਿੰਦੇ, ਇੱਕ ਨੂੰ ਨਖਿੱਧ ਕਰਮ ਕਹਿੰਦੇ, ਇੱਕ ਨੂੰ ਚੰਗਾ ਕਰਮ ਕਹਿੰਦੇ। ਜੋ ਨਾ ਮਰਜ਼ੀ ਦੇ ਲਓ, ਬੇਹਿਤ ਅਬੇਹਿਤ ਕਹਿ ਲਓ, ਯਾਨੀ ਕਰਨ ਯੋਗ ਨਾ ਕਰਨ ਯੋਗ, ਇਹਦਾ ਅਰਥ ਹੈ। ਪੁਰਸ਼ ਕੀ ਪ੍ਰਵਿਰਤੀ ਕੇ ਨਿਮਿਤ ਜਾਂ ਕਾ ਸਰੂਪ ਵੇਦ ਨੇ ਬੋਧਨ ਕੀਆ ਸੋ ਬੇਹਿਤ ਕਰਮ ਹੈ। ਜਿਸ ਕਰਮ ਨੂੰ ਕਰਨ ਵਾਸਤੇ ਸਾਡੇ ਬਜ਼ੁਰਗ, ਮਾਤਾ ਪਿਤਾ, ਸੰਤ ਲੋਕ, ਵੇਦ, ਗੁਰਬਾਣੀ ਕਹਿੰਦੀ ਹੈ, ਉਹ ਜਿਹੜਾ ਨਾ ਉਹ ਨਿਤ ਕਰਮ ਹੈ, ਨਿਮਿਤ ਜਾਂ ਕਾ ਕੀਤਾ, ਉਹਨੂੰ ਬੇਹਿਤ ਕਰਮ ਕਹਿੰਦੇ ਆ। ਜਿਸ ਕਰਮ ਨੂੰ ਕਰਨ ਤੋਂ ਵੇਦ ਰੋਕਦਾ ਹੈ, ਸੰਤ ਰੋਕਦੇ, ਸਾਡੇ ਮਾਂ ਪਿਓ ਬਜ਼ੁਰਗ ਰੋਕਦੇ, ਕਰਮ ਨਹੀਂ ਕਰਨਾ, ਉਹ ਅਵਿਹਿਤ ਕਰਮ ਹੈ। ਸੌਖਾ ਹੀ ਸਮਝ ਲਓ, ਜਿਸ ਕਰਮ ਨੂੰ ਕਰਨ ਵਾਸਤੇ ਵੇਦ, ਗੁਰਬਾਣੀ, ਸੰਤ, ਰਿਸ਼ੀ ਮੁਨੀ, ਗੁਰੂ ਲੋਕ, ਪੈਗੰਬਰ ਲੋਕ ਕਰਮ ਕਰਨ ਵਾਸਤੇ ਕਹਿੰਦੇ ਆ, ਉਹ ਬੇਹਿਤ ਕਰਮ ਹੈ। ਜਿਸ ਕਰਮ ਨੂੰ ਕਰਨ ਤੋਂ ਮਨਾ ਕਰਦੇ ਆ, ਉਹ ਅਵਿਹਿਤ ਕਰਮ ਹੈ। ਇਹ ਇੰਨਾ ਹੀ ਸਮਝ ਲਓ, ਫਿਰ ਬਾਕੀ ਫਿਰ ਸਮਝ ਲੱਗ ਜਾਣਗੇ। ਹਾਂ, ਕਰਮ ਦੋ ਪ੍ਰਕਾਰ ਦਾ, ਵਿਹਿਤ ਅਵਿਹਿਤ। ਨੰਬਰ ਦੋ, ਪੁਰਸ਼ ਕੀ ਨਿਵਰਤੀ ਜਾਂ ਸੋ ਬੋਧਨ ਕਰੀਐ ਸੋ ਨਖਿੱਧ ਕਰਮ ਕਹੀਐ। ਜਿਸ ਕਰਮ ਨੂੰ ਕਰਨ ਵਾਸਤੇ ਪੁਰਸ਼ ਨੂੰ ਮਨਾ ਕਰਿਆ ਉਹ ਅਵਿਹਿਤ ਕਰਮ ਹੈ, ਨਖਿੱਧ ਕਰਮ ਹੈ। ਸੁਭਾਵ ਸਿੱਧ ਜੋ ਕੀਆ ਸੁਤੇ ਸਿੱਧ ਸੋ ਕਰਮ ਨਹੀਂ ਹੈ। ਦੰਦਾਂ ਦੇ ਵਿੱਚ ਲੱਕੜੀ ਫੇਰੀ ਜਾਂਦੇ, ਉਹ ਕਰਮ ਨਹੀਂ ਹੈਗਾ। ਬੈਠੇ ਥੱਲੇ ਤੁਸੀਂ ਤਾਂ ਲੱਕੜੀ ਕੱਖ ਹੱਥ 'ਚ ਭੰਨੀ ਜਾਂਦੇ, ਉਹ ਕਰਮ ਨਹੀਂ ਹੈਗਾ। ਮਿੱਟੀ ਪੁੱਟਦੇ ਪਏ ਹੋ ਖੋਦਦੇ, ਉਹ ਕਰਮ ਨਹੀਂ ਹੈਗਾ। ਸੁਤੇ ਸਿੱਧ ਸੁਭਾਵ ਸਿੱਧ ਹੀ ਜਿਹੜਾ ਕੋਈ ਕਰਮ ਕਰਦਾ, ਕਈ ਉਂਗਲਾਂ ਮਰੋੜੀ ਜਾਂਦੇ ਬੰਦੇ, ਕਈ ਆ ਨਹੁੰ ਹੀ ਖਿਲੀ ਜਾਂਦੇ, ਇਹ ਕਰਮ ਨਹੀਂ ਹੈਗਾ। ਜੋ ਵੇਦ ਨੇ ਪ੍ਰਵਿਰਤ ਅਥਵਾ ਨਿਵਰਤੀ ਕੇ ਨਿਮਿਤ ਬੋਧਨ ਕੀਆ ਹੈ, ਉਹਨੂੰ ਕਰਮ ਕਹਿੰਦੇ। ਜਿਸ ਨੂੰ ਵੇਦ ਕਰਨ ਵਾਸਤੇ ਔਰ ਨਾ ਕਰਨ ਵਾਸਤੇ ਕਹਿੰਦਾ, ਉਹ ਕਰਮ ਹੈ।
ਉਦਾਸੀਨ ਕਿਰਿਆ ਕਰਮ ਨਹੀਂ, ਬਿਲਕੁਲ ਵਿਹਲੇ ਬੈਠੇ ਰਹਿਣਾ ਕਰਮ ਨਹੀਂ ਹੈ। तो जाते दो प्रकार का कर्म है, तीन प्रकार का नहीं। बेहत अवेत है, उदासीन नहीं है। बेहत कर्म चार प्रकार का है, प्रायश्चित कर्म, काम्य कर्म, नैमित्तिक कर्म और नित्य कर्म। ਜਾਣ ਲੈਣਾ। ਵੈਸੇ ਤਾਂ ਉਹ ਤੁਹਾਡਾ ਦੇਸਾਂ ਨਾਲ ਇਹਦਾ ਵੱਖਰਾ ਸਬਜੈਕਟ ਹੈ, ਇਹ ਹੁਣ ਵੱਖਰਾ ਸ਼ੁਰੂ ਹੋ ਗਿਆ। ਇਹਨੇ ਕਰਮ ਦੀ ਅੱਗੇ ਫਿਲਾਸਫੀ ਤੱਕ ਲੈ ਕੇ ਜਾਣਾ। ਮੈਂ ਆ ਤੁਹਾਨੂੰ ਇਹ ਇੱਥੇ ਤੱਕ ਬੇਹਿਤ ਅਵਿਹਿਤ ਕਰਮ ਤੱਕ ਤੁਸੀਂ ਕਰ ਲਿਆ, ਇਹਨਾਂ ਨੂੰ ਚੰਗੀ ਤਰ੍ਹਾਂ ਫੋਲੋ ਕਰਨਾ ਸਮਝ ਲਓ, ਅੱਗੇ ਕਰਮ ਦੀ ਫਿਲਾਸਫੀ ਸਾਰੀ ਗੱਲ ਕਰਾਂਗਾ।